ਮਾਨਸਾ ਦੀ ਇੱਕ ਦੁਕਾਨ ਤੇ ਹੋ ਜਾਣੀ ਸੀ 15 ਤੋਂ 20 ਲੱਖ ਦੀ ਚੋਰੀ। ਪੀਸੀਆਰ ਦੇ ਦੋ ਮੁਲਾਜ਼ਮ ਜਦੋਂ ਲੰਘ ਰਹੇ ਸੀ ਤਾਂ ਇੱਕ ਦੁਕਾਨ ਖੁੱਲ੍ਹੀ ਸੀ। ਜਦੋਂ ਉਹਨਾਂ ਨੇ ਦੇਖਿਆ ਕਿ ਦੁਕਾਨ ਖੁੱਲ੍ਹੀ ਹੈ, ਰਾਤ ਨੂੰ 12, 12:30 ਵਜੇ ਦਾ ਟਾਈਮ ਹੈ।
ਪੰਜਾਬ ਪੁਲਿਸ ਕਿਸੇ ਪ੍ਰਕਾਰ ਦਾ ਕੋਈ ਆਪਣੇ ਤੇ ਸਖਤੀ ਕਰਦੀ ਹੈ ਤਾਂ ਉਹ ਵੀ ਸਾਨੂੰ ਦੇਖਣਾ ਚਾਹੀਦਾ ਕਿ ਆਪਣੇ ਭਲੇ ਵਾਸਤੇ ਕਰਦੀ ਹੈ।
ਦੁਕਾਨ ਦਾ ਜਿਹੜਾ ਮਾਲਕ ਹੈ ਬਾਹਰ ਗਿਆ ਹੁੰਦਾ ਹੈ, ਮੌਸਮ ਬਹੁਤ ਖਰਾਬ ਹੋ ਜਾਂਦਾ ਹੈ, ਮੀਂਹ ਪੈਣ ਲੱਗ ਜਾਂਦਾ ਹੈ। ਦੁਕਾਨ ਦੇ ਜਿਹੜੇ ਮੁਲਾਜ਼ਮ ਹੈ ਉਹ ਸਮੇਂ ਸਿਰ ਕੈਬਨ ਨੂੰ ਲੌਕ ਲਗਾ ਕੇ ਆਪਣੇ ਘਰ ਚਲੇ ਜਾਂਦੇ ਨੇ। ਮਾਲਕ ਵੀ ਰਾਤ ਨੂੰ ਜਦੋਂ ਘਰੇ ਆਉਂਦਾ ਤਾਂ ਉਹਨੂੰ ਪੀਸੀਆਰ ਦੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦਾ ਫੋਨ ਜਾਂਦਾ ਹੈ, ਕਹਿੰਦੇ ਜੀ ਤੁਹਾਡੀ ਦੁਕਾਨ ਖੁੱਲ੍ਹੀ ਹੈ, ਲਾਈਟਾਂ ਜਗ ਰਹੀਆਂ ਨੇ, ਪਰ ਦੁਕਾਨ ਤੇ ਕੋਈ ਨਹੀਂ ਹੈ, ਦੁਕਾਨ ਤੇ ਚੋਰੀ ਹੋ ਸਕਦੀ ਹੈ। ਹਾਂਜੀ ਦੋਸਤੋ, ਮਾਨਸਾ ਦੇ ਵਿੱਚ 26 ਤਰੀਕ ਨੂੰ ਰਾਤ ਨੂੰ 12:30 ਵਜੇ ਟਲਿਆ ਚੋਰੀ ਹੋਣ ਦਾ ਖਤਰਾ। ਖਤਰਾ ਕਿੱਥੇ ਟਲਿਆ? ਪੁਰਾਣੀ ਗਊਸ਼ਾਲਾ ਦੀ ਮਾਰਕੀਟ ਦੇ ਵਿੱਚ ਦੋ ਮੁਲਾਜ਼ਮ ਨੇ ਪੰਜਾਬ ਪੁਲਿਸ ਦੇ, ਜਿਨ੍ਹਾਂ ਦੀ ਵਜ੍ਹਾ ਨਾਲ ਚੋਰੀ ਹੋਣ ਤੋਂ ਬਚ ਗਈ। ਆਪਾਂ ਗੱਲਬਾਤ ਕਰਾਂਗੇ ਜਿਹੜੇ ਦੁਕਾਨ ਦੇ ਓਨਰ ਹੈ, ਦੁਕਾਨ ਖੁੱਲ੍ਹੀ ਰਹਿ ਗਈ ਸੀ ਰਾਤ ਨੂੰ। ਆਜੋ ਦੋਸਤੋ, ਪਹਿਲਾਂ ਗੱਲਬਾਤ ਕਰਦੇ ਹਾਂ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਨਾਲ। ਹਾਂਜੀ ਅਮਨਦੀਪ ਜੀ, ਕੀ ਹਾਲ ਚਾਲ ਹੈ?
ਠੀਕ ਠਾਕ ਜੀ, ਵਧੀਆ ਬਾਈ ਜੀ।
ਠੀਕ ਹੋ?
ਹਾਂਜੀ ਹਾਂਜੀ।
ਰਾਤ ਨੂੰ 26 ਤਰੀਕ ਨੂੰ 12:30 ਵਜੇ ਤੁਸੀਂ ਗਸ਼ਤ ਦੇ ਦੌਰਾਨ ਇੱਥੇ ਲੰਘ ਰਹੇ ਸੀ ਤਾਂ ਤੁਹਾਨੂੰ ਇੱਥੇ ਕੀ ਦੇਖਿਆ ਵੀ ਦੁਕਾਨ ਖੁੱਲ੍ਹੀ ਹੈ?
ਹਾਂਜੀ, ਅਸੀਂ ਜਦੋਂ ਗਸ਼ਤ ਕਰਦੇ ਹੋਏ ATM check ਕਰਦੇ ਹੋਏ ਰੂਟੀਨ ਦੇ ਵਿੱਚ ਹੀ ਆਉਂਦੇ ਹਾਂ ਤੇ ਸਾਨੂੰ ਪਤਾ ਲੱਗਿਆ ਕੈਬਨ ਲੌਕ ਸੀਗਾ, ਲਾਈਟਾਂ ਚੱਲ ਰਹੀਆਂ ਸੀ। ਅਸੀਂ ਆਵਾਜ਼ ਲਗਾਈ ਅੰਦਰ ਵੀ ਕੋਈ ਹੋ ਸਕਦਾ ਪਿਆ ਹੋਵੇ, ਤਾਂ ਦੇਖਿਆ ਤਾਂ ਕੋਈ ਨਹੀਂ ਸੀਗਾ। ਫਿਰ ਅਸੀਂ ਇਹਨਾਂ ਨੂੰ ਆਪਣਾ ਭਾਈ ਸਾਹਿਬ ਨੂੰ ਕੰਟੈਕਟ ਕੀਤਾ ਤਾਂ ਇਹ 5 ਮਿੰਟਾਂ ਦੇ ਵਿੱਚ ਸਾਡੇ ਕੋਲ ਆ ਗਏ। ਦੱਸਿਆ ਇਹਨਾਂ ਨੂੰ ਹਾਲਾਤ ਵੀ ਤੁਹਾਡੀ ਦੁਕਾਨ ਦਾ ਕੈਬਨ ਲੱਗਿਆ ਹੋਇਆ ਤੇ ਸ਼ਟਰ ਖੁੱਲ੍ਹਾ ਗਾ, ਤਾਂ ਇਹ 5 ਮਿੰਟਾਂ ਦੇ ਵਿੱਚ ਹੀ ਸਾਡੇ ਕੋਲ ਆ ਗਏ।
ਤੁਹਾਡੇ ਨਾਲ ਕੌਣ ਸੀ?
ਆਪਣੇ HC Narinderpal Singh ਸੀਗੇ।
ਐਚਸੀ ਨਰਿੰਦਰਪਾਲ ਸਿੰਘ ਨਾਲ ਅਮਨਦੀਪ ਸਿੰਘ ਗਸ਼ਤ ਦੇ ਦੌਰਾਨ ਇਹਨਾਂ ਨੇ ਬਹੁਤ ਵੱਡੀ ਚੋਰੀ ਹੋਣ ਤੋਂ ਬਚਾਈ ਹੈ 26 ਤਰੀਕ ਨੂੰ ਰਾਤ ਨੂੰ। ਜਿਹੜੇ ਦੁਕਾਨ ਦੇ ਓਨਰ ਹੈ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਹ ਨੇ ਜੀ ਸੀਸੀਟੀਵੀ ਕੈਮਰਿਆਂ ਵਾਲੇ, ਤੁਸੀਂ ਜਾਣਦੇ ਹੀ ਹੋ, ਗਊਸ਼ਾਲਾ ਦੀ ਮਾਰਕੀਟ ਦੇ ਵਿੱਚ ਇਹਨਾਂ ਦੀ ਦੁਕਾਨ ਹੈ। ਹਾਂਜੀ ਸਰ, ਕੀ ਹਾਲ ਚਾਲ?
ਬਹੁਤ ਵਧੀਆ ਸਰ।
ਸੁਣਿਆ ਰਾਤ ਨੂੰ ਤੁਸੀਂ ਦੁਕਾਨ ਲੌਕ ਕਰਨੀ ਭੁੱਲ ਗਏ ਸੀਗੇ, ਕੀ ਕਾਰਨ ਸੀਗਾ?
ਹਾਂਜੀ, ਉਸ ਦਿਨ ਬਾਰਿਸ਼ ਹੋਈ ਸੀ ਤੇ ਮੈਨੂੰ ਜਲਦੀ ਜਾਣਾ ਪੈ ਗਿਆ ਬਾਹਰ, ਤੇ ਸਟਾਫ ਨੂੰ ਮੈਂ ਦੱਸ ਗਿਆ ਸੀ ਕਿ ਤੁਸੀਂ ਵਧਾ ਦਿਓ ਦੁਕਾਨ, ਲੇਕਿਨ ਇਹਨਾਂ ਨੂੰ ਐ ਸੀ ਕਿ ਤੇ ਬਾਊ ਜੀ ਵਾਪਸ ਆਉਣਗੇ, ਤੇ ਉਹ ਗਲਤੀ ਨਾਲ ਸ਼ਟਰ ਲੌਕ ਨਹੀਂ ਕਰਕੇ ਗਏ, ਇਕੱਲਾ ਕੈਬਿਨ ਲੌਕ ਸੀਗਾ ਜੀ। ਤੇ ਮੈਨੂੰ ਰਾਤ ਨੂੰ ਤਕਰੀਬਨ 12:30, 12:45 ਵਜੇ ਭਰਾ ਦਾ ਫੋਨ ਆਇਆ ਮੁਲਾਜ਼ਮ ਨੇ, ਐਂ ਕਰਕੇ ਤੁਹਾਡੀ ਦੁਕਾਨ ਖੁੱਲ੍ਹੀ ਹੈ। ਪਹਿਲਾਂ ਮੈਂ ਤਾਂ ਇਹਨੂੰ ਮਨਾ ਕਰਤਾ, ਮੈਂ ਕਿਹਾ ਦੁਕਾਨ ਤਾਂ ਬੰਦ ਹੈ। ਕਹਿੰਦਾ ਤੁਸੀਂ ਦੇਖੋ ਜੀ। ਫਿਰ ਮੈਂ ਦੁਬਾਰਾ ਬੇਟੇ ਨੂੰ ਪੁੱਛਿਆ ਤਾਂ ਬੇਟਾ ਕਹਿੰਦਾ ਮੈਂ ਤਾਂ ਲੌਕ ਲਾਇਆ ਨਹੀਂ ਗਾ। ਤੇ ਫਿਰ ਮੈਂ ਇਹਨਾਂ ਨੂੰ ਮੈਂ ਕਿਹਾ ਵੀਰੇ ਮੈਂ ਆ ਗਿਆ 5 ਮਿੰਟ, ਜਦੋਂ ਤੱਕ ਮੈਂ ਆਇਆ ਉਹ ਤਾਂ ਬਾਈ ਦੁਕਾਨ ਦੇ ਕੋਲ ਹੀ ਖੜ੍ਹੇ ਰਹੇ ਤੇ ਕੈਬਿਨ ਸਾਡਾ ਲੌਕ ਸੀ ਤੇ ਬਾਹਰ ਬਾਈ ਖੜ੍ਹਿਆ ਵੇਟ ਕਰ ਰਿਹਾ। ਫਿਰ ਮੈਂ ਦੁਕਾਨ ਤਕਰੀਬਨ 12:45 ਵਜੇ ਵਧਾ ਕੇ ਗਿਆ।
ਜੇ ਬਾਈ ਜੀ ਕੁਦਰਤੀ ਨਾ ਆਉਂਦੇ, ਕੋਈ ਚੋਰ ਉਚੱਕਾ ਆ ਜਾਂਦਾ, ਕੋਈ ਨਸ਼ੇੜੀ ਆ ਜਾਂਦਾ, ਕੈਬਨ ਭੰਨ ਕੇ ਤੁਹਾਡਾ ਸਮਾਨ ਵੀ ਲਿਜਾ ਸਕਦਾ ਸੀ?
ਬਿਲਕੁਲ ਲਿਜਾ ਸਕਦਾ ਸੀ ਵੀਰ ਜੀ, ਘੱਟੋ ਘੱਟ 15 ਤੋਂ 20 ਲੱਖ ਰੁਪਏ ਨੁਕਸਾਨ ਹੋ ਜਾਂਦਾ ਸਾਡਾ। ਲੇਕਿਨ ਬਾਈ ਦੀ ਪੰਜਾਬ ਪੁਲਿਸ ਦੀ ਮਤਲਬ ਮਿਹਰਬਾਨੀ ਸਦਕਾ, ਬਾਈ ਦੀ ਚੌਕਸੀ ਵਜ੍ਹਾ ਨਾਲ ਸਾਡਾ ਨੁਕਸਾਨ ਹੋਣੋਂ ਬਚ ਗਿਆ ਤੇ ਮੈਂ ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦਾ ਪੰਜਾਬ ਪੁਲਿਸ ਦਾ, ਜਿਨ੍ਹਾਂ ਨੇ ਮਤਲਬ ਟਾਈਮ ਤੇ ਆ ਕੇ ਉਹ ਸਮਾਂ ਵਿਚਾਰ ਕੇ ਆਪਦਾ ਸਾਡਾ ਮਤਲਬ ਮਦਦ ਕੀਤੀ ਹੈ ਇੱਕ ਤਰ੍ਹਾਂ ਦੀ ਤੇ ਸਾਡਾ ਮਤਲਬ ਚੋਰੀ ਹੋਣ ਤੋਂ ਬਚਾ ਰਹਿ ਗਿਆ।
ਲੋਕਾਂ ਨੂੰ ਤੁਸੀਂ ਕੀ ਨਸੀਹਤ ਦੇਣਾ ਚਾਹੋਗੇ ਵੀ ਤੁਹਾਡਾ ਤੇ ਚਲ ਦੁਕਾਨ ਖੁੱਲ੍ਹੀ ਰਹਿ ਗਈ, ਚੋਰੀ ਹੋਣ ਤੋਂ ਖਤਰਾ ਟਲ ਗਿਆ, ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ, ਜੇ ਪੰਜਾਬ ਪੁਲਿਸ ਕਿਸੇ ਪ੍ਰਕਾਰ ਦਾ ਕੋਈ ਆਪਣੇ ਤੇ ਸਖਤੀ ਕਰਦੀ ਹੈ ਤਾਂ ਉਹ ਵੀ ਸਾਨੂੰ ਦੇਖਣਾ ਚਾਹੀਦਾ ਕਿ ਆਪਣੇ ਭਲੇ ਵਾਸਤੇ ਕਰਦੀ ਹੈ। ਮੰਨ ਲਓ ਕੋਈ ਟ੍ਰੈਫਿਕ ਦਾ ਹੈ ਜਾਂ ਕੋਈ ਹੋਰ ਵੀ ਹੈ, ਤਾਂ ਪੰਜਾਬ ਪੁਲਿਸ ਆਪਣੀ ਭਲਾਈ ਲਈ ਕੰਮ ਕਰਦੀ ਹੈ, ਨਾ ਕਿ ਆਪਣੇ ਤੇ ਕੋਈ ਸਖਤੀ ਕਰਦੀ ਹੈ।
ਤਾਂ ਹੁਣ ਤੁਸੀਂ ਪੰਜਾਬ ਪੁਲਿਸ ਦਾ ਧੰਨਵਾਦ ਕਰਦੇ ਹੋ?
ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਸਾਡਾ ਮਤਲਬ ਨੁਕਸਾਨ ਹੋਣੋਂ ਬਚਾਇਆ ਬਾਈ ਜੀ ਨੇ।
ਤੁਸੀਂ ਸਰ ਲੋਕਾਂ ਨੂੰ ਕੀ ਨਸੀਹਤ ਦੇਣਾ ਚਾਹੋਗੇ? ਜਿਵੇਂ ਇਹਨਾਂ ਨੇ ਦੁਕਾਨ ਖੁੱਲ੍ਹੀ ਛੱਡਤੀ ਸੀ, ਚਲੋ ਤੁਸੀਂ ਆ ਕੇ ਗਸ਼ਤ ਦੌਰਾਨ ਬਹੁਤ ਵੱਡਾ ਕਹਿੰਦੇ 15-20 ਲੱਖ ਰੁਪਏ ਦਾ ਮੇਰਾ ਨੁਕਸਾਨ ਹੋ ਜਾਂਦਾ ਜੇ ਕੋਈ ਨਸ਼ੇੜੀ ਆ ਜਾਂਦਾ।
ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਸਾਡੀ ਤਾਂ ਡਿਊਟੀ ਹੈ, ਫਰਜ਼ ਹੈ ਸਾਡਾ। ਚਲੋ ਕਈ ਵਾਰੀ ਹੋ ਜਾਂਦਾ ਤਾਂ ਅਸੀਂ ਕੰਟੈਕਟ ਕਰਦੇ ਹਾਂ, ਆ ਜਾਂਦੇ, ਬੁਲਾ ਲੈਂਦੇ। ਪਹਿਲਾਂ ਵੀ ਬਹੁਤ ਵਾਰੀ ਹੋਇਆ ਇੱਦਾਂ, ਹੋ ਜਾਂਦਾ।
ਤਾਂ ਦੋਸਤੋ, ਵੈਸੇ ਤਾਂ ਲੋਕ ਪੰਜਾਬ ਪੁਲਿਸ ਨੂੰ ਮਾੜਾ ਕਹਿੰਦੇ ਆ, ਅਸੀਂ ਨਹੀਂ ਕਹਿੰਦੇ ਪੰਜਾਬ ਪੁਲਿਸ ਮਾੜੀ ਹੈ, ਕਿਉਂਕਿ ਜੇ ਪੰਜਾਬ ਪੁਲਿਸ ਕਿਸੇ ਵਾਸਤੇ ਕੋਈ ਸਖਤੀ ਕਰਦੀ ਹੈ ਤਾਂ ਜਿਵੇਂ CCTV ਕੈਮਰੇ ਵਾਲਿਆਂ ਨੇ ਬਾਈ ਨੇ ਦੱਸਿਆ ਵੀ ਇਹਦੇ ਵਿੱਚ ਸਾਡਾ ਭਲਾ ਹੈ। ਤਾਂ ਦੋਸਤੋ, ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ।